ਇਹ ਤੁਹਾਨੂੰ ਦੱਸਿਆ ਆ ਜਿੱਦਾਂ ਵੀ ਕੰਪਨੀ ਦੇ ਨਾਲ ਯੂਨੀਅਨ ਬਣਾਉਣੀ ਆ, ਇਹ ਕੋਈ ਚੰਗੀ ਗੱਲ ਆ, ਕਿਉਂਕਿ ਇੱਕ ਅਸੀਂ ਪਰਿਵਾਰ ਦੇ ਵਿੱਚ ਇਕੱਠੇ ਹੋ ਜਾਂਦੇ ਆ। ਜੇ ਯੂਨੀਅਨ ਬਣ ਜਾਂਦੀ, ਸਾਡੇ ਪਰਿਵਾਰ 'ਚ ਕਿਸੇ ਨੂੰ ਵੀ ਦਿੱਕਤ ਆਉਂਦੀ ਆ ਨਾ, ਤੇ ਅਸੀਂ ਉਸ ਵੇਲੇ ਉਸ ਚੀਜ਼ ਦਾ ਹੱਲ ਕਰ ਸਕਦੇ ਆ ਇੱਕ ਦੂਜੇ ਦੇ ਨਾਲ। ਹੁਣ ਤੁਸੀਂ ਦੇਖਦੇ ਆ ਹਰੇਕ ਚੀਜ਼ ਦੇ ਵਿੱਚ, ਜੇ ਮੈਡੀਕਲ ਸਟੋਰ ਆ।
ਉਹ ਸਾਡੇ ਪੁਰਾਣੇ ਮੇਰਾ ਵੀਰ ਸੂਰਜ ਨੋਨੀ ਤੇ ਸਾਡੇ ਖਾਲਸਾ ਕਾਲਜ ਦੇ ਪ੍ਰਧਾਨ ਮੁੰਡੇ ਜਿਹੜੇ ਪੁਰਾਣੇ ਬਣਦੇ ਆਉਂਦੇ, ਨਵੇਂ ਪ੍ਰਧਾਨ ਵੀ ਸਾਰੇ ਆਏ। ਸਟੂਡੈਂਟ ਯੂਨੀਅਨ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਤੇ ਇਦਾਂ ਹੀ ਬੱਸਾਂ ਦੀ ਯੂਨੀਅਨ ਆ, ਅੱਜ ਉਹਦੀ ਸ਼ਾਇਦ ਬੱਸਾਂ ਵਾਲੇ ਨਹੀਂ ਆਏ, ਸੱਦੇ ਨਹੀਂ ਅਸੀਂ, ਪਤਾ ਨਹੀਂ ਪ੍ਰਭ ਹੋਣੀ ਆਏ ਸ਼ਾਇਦ ਆ ਸਾਡੇ ਬੈਠੇ। ਹਾਂ, ਉਹ ਵੀ ਆਏ। ਹਾਂ, ਸਾਡਾ ਪ੍ਰਭ ਵੀਰ ਆ ਤੇ ਸਾਡੇ ਲੁਧਿਆਣੇ ਤੋਂ ਬਬਲੀ ਵੀਰ, ਸਾਰੇ ਵੀਰ ਸਾਡਾ ਲਾਭ ਆ, ਸਾਡੇ ਪਿੰਡਾਂ ਤੋਂ ਸਰਪੰਚ ਸਾਹਿਬ ਆ ਮੰਡੇਰਪੇਟ ਤੋਂ, ਸਾਰੇ ਵੀਰ ਆਪਣੇ ਭਰਾ ਵਾ। ਮੈਂ ਸ਼ੁਰੂ ਤੋਂ ਇੱਕ ਗੱਲ ਜਾਣਦਾ ਵੀ ਜਿਹੜੀ ਕਮਿਊਨਿਟੀ ਜਾਂ ਜਿਹੜੇ ਲੋਕ ਇਕੱਠੇ ਆ ਨਾ, ਇੱਜ਼ਤ ਉਹਨਾਂ ਦੀ ਹੁੰਦੀ ਆ। ਜੇ ਸਿਰ ਤੇ ਰੱਖੀ ਪੱਗ ਬਚਾਉਣੀ ਆ, ਪੱਗ ਇਹ ਨਹੀਂ ਵੀ ਜੇ ਤੁਸੀਂ ਮੋਨੇ ਆ ਤਾਂ ਤੁਹਾਡੇ ਸਿਰ ਤੇ ਪੱਗ ਨਹੀਂ, ਇੱਕ ਇੱਜ਼ਤ ਦੀ ਪੱਗ ਹੁੰਦੀ ਆ। ਜੇ ਆਪਣੀ ਸਿਰ ਤੇ ਰੱਖੀ ਪੱਗ ਆਪਾਂ ਬਚਾਉਣੀ ਆ ਤੇ ਆਪਾਂ ਨੂੰ ਇਕੱਠੇ ਹੋਣਾ ਹੀ ਪੈਣਾ। ਅਸੀਂ ਵੀ ਬੜੇ ਸਾਲ, ਚਲੋ ਜੇ ਗਰੁੱਪ ਹੁੰਦਾ ਨਾ ਜਿਹੜਾ, ਜਦੋਂ ਆਪਾਂ ਕਹਿ ਦਿੰਦੇ ਸਾਡਾ ਫਲਾਣਾ ਮੁੰਡਿਆਂ ਦਾ, ਇੱਕ ਪਿੰਡ ਦੇ ਵਿੱਚ ਸੱਤ ਭਰਾ ਹੋਣ ਤੇ ਸਾਰਾ ਪਿੰਡ ਉਹਨਾਂ ਤੋਂ ਡਰਦਾ ਵੀ, ਉਹਨਾਂ ਦੀ ਇੱਜ਼ਤ ਵੀ ਕਰਦਾ। ਤੇ ਜੇ ਉਹੀ ਇੱਕ ਦੋ ਭਰਾ ਹੋਣ ਤੇ ਜੇ ਦੂਜੇ ਪਾਸੇ ਗਿਣਤੀ ਜ਼ਿਆਦੀ ਹੋਵੇ ਤੇ ਜਦੋਂ ਮਰਜ਼ੀ ਉਹਨਾਂ ਦੇ ਗਲ ਵੀ ਪੈ ਜਾਂਦੇ ਆ, ਥਾਣਿਆਂ 'ਚ ਉਹਨਾਂ ਦੀ ਸੁਣਵਾਈ ਵੀ ਨਹੀਂ ਹੁੰਦੀ। ਸੋ ਸਭ ਤੋਂ ਪਹਿਲਾਂ ਤਾਂ ਇਕੱਠੇ ਰਹਿਣਾ ਸਿੱਖੋ। ਜਿਹੜਾ ਤੁਹਾਡੇ ਨਾਲ ਆ, ਨਵਾਂ ਪੁਰਾਣਾ, ਉਹਦਾ ਸਤਿਕਾਰ ਕਰੋ। ਇਹ ਨਹੀਂ ਵੀ ਜਿਹੜਾ ਤੁਹਾਡੇ ਨਾਲ ਹੀ ਉਹਦੀਆਂ ਜੜ੍ਹਾਂ ਵੱਢੀ ਜਾਓ। ਇਹੋ ਜਿਹੇ ਕੰਮ ਖਾਨਦਾਨੀ ਬੰਦਿਆਂ ਦੇ ਨਹੀਂ ਹੁੰਦੇ। ਜਿਹਨੂੰ ਭਰਾ ਕਹਿਤਾ, ਅੱਗੇ ਜਿਹੜੀਆਂ ਸਾਂਝਾਂ ਹੁੰਦੀਆਂ ਸੀ, ਖਾਨਦਾਨੀ ਸਾਂਝਾਂ।